ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 27ਵੀਂ ਪੌੜੀ ਜਪੁ ਜੀ ਸਾਹਿਬ ਜੀ ਦੀ ਵਿਚਾਰ ਲਈ ਸਾਂਝੀ ਕਰਦੇ ਹਾਂ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣਹਾਰੇ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣਹਾਰੇ। ਗਾਵੇ ਤੁਹਨੋ ਪਉਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੇ ਚਿਤ ਗੁਪਤ ਲਿਖ ਜਾਣੇ, ਲਿਖ ਲਿਖ ਧਰਮ ਵੀਚਾਰੇ। ਗਾਵੇ ਈਸ਼ਰ ਬ੍ਰਹਮਾ ਦੇਵੀ, ਸੋਹਣ ਸਦਾ ਸੁਆਰੇ। ਗਾਵੇ ਇੰਦਰ ਇੰਦਾਸਨ ਬੈਠੇ, ਦੇਵਤਿਆਂ ਦਰ ਨਾਲੇ। ਗਾਵੇ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵੇ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵੇ ਮੋਹਨੀਆਂ ਮਨ ਮੋਹਨ, ਸੁਰਗਾਂ ਮਛ ਪਇਆਲੇ। ਗਾਵਨ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵੇ ਜੋਧ ਮਹਾਬਲ ਸੂਰਾ, ਗਾਵੇ ਖਾਨੀ ਚਾਰੇ। ਗਾਵੇ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੁ ਗਾਵੇ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵੀਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ, ਸਾਚੀ ਨਾਈ ਹੈ ਭੀ, ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ, ਜਿਨਸੀ ਮਾਇਆ ਜਿਨੀ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜ਼ਾਈ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਉਹ ਦਰ ਘਰ ਕੇਹਾ ਹੈ, ਕਿੱਥੇ ਹੈ? ਜਿਤ ਬਹਿ ਸਰਬ ਸਮਾਲੇ, ਜਿੱਥੇ ਬੈਠ ਕੇ ਤੂੰ ਇਸ ਏਡੀ ਵੱਡੀ ਸ੍ਰਿਸ਼ਟੀ ਦੀ ਸੰਭਾਲ ਕਰਦਾ ਹੈ। ਦਰਅਸਲ ਇਸ ਸੰਸਾਰ ਨੂੰ ਵੀ ਗੁਰੂ ਸਾਹਿਬ ਨੇ ਉਸ ਰੱਬ ਦੀ ਕੋਠੀ ਹੀ ਕਿਹਾ। ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਸ ਸੱਚੇ ਰੱਬ ਦੀ ਇਹ ਕੋਠੀ ਹੈ, ਇੱਥੇ ਉਸ ਪ੍ਰਭੂ ਦਾ ਵਾਸਾ ਹੈ। ਇਸ ਲਈ ਐਸਾ ਨਹੀਂ ਕਿ ਪਰਮਾਤਮਾ ਕਿਤੇ ਇੱਕ ਖਾਸ ਥਾਂ ਤੇ ਕਿਤੇ ਅਸਮਾਨਾਂ ਉੱਪਰ ਕਿਤੇ ਕੋਈ ਆਪਣਾ ਦਫ਼ਤਰ ਬਣਾਈ ਬੈਠਾ ਤੇ ਉੱਥੋਂ ਕਮਾਂਡ ਕਰੀ ਜਾ ਰਿਹਾ, ਸਾਰੀ ਸ੍ਰਿਸ਼ਟੀ ਦੀ ਸੰਭਾਲ ਕਰੀ ਜਾ ਰਿਹਾ, ਐਸਾ ਨਹੀਂ ਹੈ। ਇਹ ਸਾਰੀ ਸ੍ਰਿਸ਼ਟੀ ਵਿੱਚ ਜਿਹੜੀ ਸ੍ਰਿਸ਼ਟੀ ਪੈਦਾ ਕੀਤੀ ਹੈ ਕੁਦਰਤ, ਜਿਸ ਦੀ ਪਾਲਣ ਦੀ ਲੋੜ ਹੈ, ਜਿਸ ਦੀ ਸੰਭਾਲ ਦੀ ਲੋੜ ਹੈ, ਇਸ ਸਾਰੀ ਵਿੱਚ ਆਪ ਸਮਾਇਆ ਹੋਇਆ ਹੈ। ਕਰਤਾ ਪੁਰਖ ਹੈ, ਸ੍ਰਿਸ਼ਟੀ ਨੂੰ ਕਰਤਾ ਕਰਕੇ ਬਣਾ ਕੇ ਵਿੱਚ ਸਮਾਇਆ ਹੋਇਆ ਹੈ। ਤੋ ਇਸ ਲਈ ਉਸ ਨੂੰ ਕੋਈ ਘਰ ਘਰ ਜਾ ਕੇ ਕਿਸੇ ਆਪਣੇ ਅਹਿਲਕਾਰਾਂ ਰਾਹੀਂ ਘਰ ਘਰ ਜਾ ਕੇ ਸੰਭਾਲ ਕਰਨ ਦੀ ਲੋੜ ਨਹੀਂ ਪੈਂਦੀ, ਜਾਂ ਕਿਸੇ ਖਾਸ ਥਾਂ ਨਹੀਂ, ਟਿਕਾਣਾ ਨਹੀਂ ਜਿੱਥੇ ਉਹ ਬੈਠ ਕੇ ਸੰਭਾਲ ਕਰਦਾ ਹੈ, ਬਲਕਿ ਹਰ ਹਿਰਦਾ ਘਰ ਹੀ ਉਸ ਦਾ ਦਰ ਘਰ ਹੈ। ਹਰ ਹਿਰਦੇ ਘਰ 'ਚ ਬੈਠਾ ਹੋਇਆ ਉਸ ਘਰ ਕੋਲੋਂ, ਉਸ ਸਰੀਰ ਕੋਲੋਂ ਕੰਮ ਕਰਵਾਈ ਜਾ ਰਿਹਾ ਹੈ। ਜੈਸਾ ਉਸਨੇ ਉਸ ਸਰੀਰ ਦੇ ਲਈ ਉਹਦੇ ਭਾਗਾਂ ਵਿੱਚ ਉਹਨਾਂ ਨੇ ਲਿਖਿਆ ਹੈ ਪ੍ਰਭੂ ਨੇ, ਵੈਸਾ ਕਰਮ ਕਰਵਾਈ ਜਾਂਦਾ ਹੈ। ਤੋ ਹਰ ਸਰੀਰ ਹੀ ਉਸ ਪ੍ਰਭੂ ਦਾ ਵਸਦਾ ਘਰ ਹੈ, ਹਰ ਸਰੀਰ ਹੀ ਉਸ ਦਾ ਦਰ ਘਰ ਹੈ। ਤੋ ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੈ, ਜਿੱਥੇ ਬੈਠ ਕੇ ਤੂੰ ਇਸ ਸਰਬ ਸਾਰੀ ਸ੍ਰਿਸ਼ਟੀ ਦੀ ਸੰਭਾਲ ਕਰਦਾ ਹੈ। ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਉਸ ਤੇਰੇ ਦਰ ਘਰ 'ਚ ਅਨੇਕਾਂ ਹੀ ਨਾਦ ਭਾਵ ਰਾਗ ਵੱਜਦੇ ਹਨ, ਅਸੰਖਾਂ ਹੀ ਉਹਨਾਂ ਦੇ ਵਜਾਉਣ ਵਾਲੇ ਨੇ। ਤੋ ਇਹ ਨਾਦ ਰਾਗ ਅਸੀਂ ਦੇਖਦੇ ਹਾਂ ਕਿ ਸਾਡੀਆਂ ਬੋਲੀਆਂ ਇਹ ਰਾਗ ਨਾਦ ਹੀ ਤੇ ਨੇ। ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ ਕੁਝ ਨਾ ਕੁਝ ਨਾਦ ਆਵਾਜ਼ ਕੱਢ ਹੀ ਰਿਹਾ। ਤੋ ਉਸ ਦੇ ਨਾਦ ਹਰ ਸਰੀਰ ਵਿੱਚ ਵੱਜ ਰਹੇ ਨੇ, ਹਰ ਸਰੀਰ ਵਿੱਚ ਇਹ ਬੰਸਰੀ ਵੱਜ ਰਹੀ ਹੈ। ਧੰਨ ਧੰਨ ਉਹ ਰਾਮ ਬੈਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਇਹ ਅਨਹਦ ਧੁਨੀ ਆਤਮਾ ਦੇ ਅੰਦਰ ਵੱਜ ਰਹੀ ਹੈ, ਇਹ ਨਾਦ ਵੱਜ ਰਿਹਾ ਹੈ। ਵਾਜੇ ਨਾਦ ਅਨੇਕ ਅਸੰਖਾਂ, ਅਸੰਖਾਂ ਜੀਵਾਂ ਵਿੱਚ ਨਾਦ ਵੱਜ ਰਹੇ ਨੇ। ਕੇਤੇ ਵਾਵਣ ਹਾਰੇ, ਉਹਨਾਂ ਨੂੰ ਕਿੰਨੇ ਵਾਵਣ ਵਾਲੇ ਨੇ, ਸਾਰਿਆਂ ਵਿੱਚ ਬੈਠਾ ਤੂੰ ਆਪ ਹੀ ਇਹ ਵਾਜਾ ਜੀਵਨ ਦਾ ਵਜਾ ਰਿਹਾ ਹੈ। ਕੇਤੇ ਰਾਗ ਪਰੀ ਸਿਉ ਕਈਅਨ, ਕੇਤੇ ਗਾਵਣ ਹਾਰੇ। ਕਿੰਨੇ ਹੀ ਰਾਗਾਂ ਅਨੁਸਾਰ ਅਤੇ ਰਾਗਾਂ ਦੀ ਅੱਗੇ ਪਰੀਆਂ ਰਾਗਣੀਆਂ ਅਨੁਸਾਰ ਇਹ ਰੱਬ ਦੇ ਗੁਣ ਜਿਹੜੇ ਇਸ ਸ੍ਰਿਸ਼ਟੀ ਵਿੱਚ ਗਾਏ ਜਾ ਰਹੇ ਨੇ। ਕੇਤੇ ਗਾਵਣ ਹਾਰੇ, ਔਰ ਕਿਤਨੇ ਗਾਉਣ ਵਾਲੇ ਨੇ, ਕੋਈ ਅੰਤ ਪਾਰਾਵਾਰ ਨਹੀਂ। ਬੇਅੰਤ ਦੁਨੀਆ ਹੇ ਪ੍ਰਭੂ ਤੇਰੇ ਗੁਣ ਗਾਉਂਦੀ ਹੈ। ਗਾਵੇ ਤੁਹਨੋ ਪਉਣ ਪਾਣੀ ਬੈਸੰਤਰ। ਜੀਵ ਜੰਤ ਹੀ ਨਹੀਂ, ਬਲਕਿ ਪਉਣ ਪਾਣੀ ਬੈਸੰਤਰ ਜਿਹੜੇ ਤੱਤਵ ਨੇ, ਇਹ ਵੀ ਤੈਨੂੰ ਗਾਉਂਦੇ ਨੇ। ਇੱਥੇ ਗਾਉਣ ਤੋਂ ਭਾਵ ਕੇਵਲ ਮੁਖ ਨਾਲ ਕੋਈ ਚੀਜ਼ ਗਾਣੀ ਨਹੀਂ ਹੈ, ਜਿਸ ਤਰ੍ਹਾਂ ਇਨਸਾਨ ਗਾਉਂਦਾ ਹੈ, ਬਲਕਿ ਉਸ ਰੱਬ ਦੀ ਰਜ਼ਾ ਵਿੱਚ ਤੁਰਨਾ, ਰੱਬ ਦੇ ਕਹੇ ਵੇ ਵਿੱਚ, ਹੁਕਮ ਵਿੱਚ ਤੁਰਨਾ ਹੀ ਉਸ ਦੇ ਗੁਣ ਗਾਉਣਾ ਹੈ। ਗੁਰਸਿੱਖੀ ਵਿੱਚ ਵੀ ਕੇਵਲ ਮੁਖ ਨਾਲ ਕੋਈ ਚੀਜ਼ ਗਾਈ ਜਾਣੀ ਜਾਂ ਜਾਪ ਕਰੀ ਜਾਣਾ ਹੀ ਸਿਮਰਨ ਨਹੀਂ ਹੈ, ਬਲਕਿ ਹਿਰਦੇ ਕਰਕੇ, ਮਨ ਕਰਕੇ ਉਸ ਪ੍ਰਭੂ ਅੱਗੇ ਸਮਰਪਣ ਕਰ ਦੇਣਾ ਔਰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ ਵਾਲੀ ਅਵਸਥਾ ਤੇ ਪਹੁੰਚ ਜਾਣਾ, ਇਹ ਹੈ ਪਰਮਾਤਮਾ ਦੇ ਗੁਣ ਗਾਣਾ, ਉਹਦਾ ਸਿਮਰਨ ਕਰਨਾ। ਤੇ ਐਸਾ ਹਿਰਦਾ ਜੁੜਿਆ ਹੋਵੇ, ਫਿਰ ਰਸਨਾ ਵੀ ਜਾਪ ਕਰੇ ਤਾਂ ਫਿਰ ਉਹ ਵੀ ਸਿਮਰਨ ਹੀ ਬਣਦਾ ਹੈ। ਗਾਵੇ ਤੁਹਨੋ ਪਉਣ ਪਾਣੀ ਬੈਸੰਤਰ, ਇਹ ਪਉਣ ਪਾਣੀ ਬੈਸੰਤਰ ਅਗਨੀ ਆਦਿ, ਇਹ ਵੀ ਤੇਰੇ ਹੀ ਗੁਣ ਗਾਉਂਦੇ ਹਨ, ਤੇਰੇ ਕਹੇ ਵਿੱਚ ਚੱਲਦੇ ਹਨ। ਗਾਵੇ ਰਾਜਾ ਧਰਮ ਦੁਆਰੇ, ਤੋ ਧਰਮ ਰਾਜ ਵੀ ਆਪਣੇ ਦਰ ਤੇ ਖੜ੍ਹਾ ਤੇਰੇ ਹੀ ਗੁਣ ਗਾ ਰਿਹਾ। ਧਰਮ ਰਾਜ, ਉਸ ਧਰਮ ਦਾ ਰਾਜ, ਰੱਬੀ ਨਿਯਮ ਦਾ ਰਾਜ, ਜੋ ਹਰੇਕ ਦੇ ਸਿਰ ਤੇ ਬੈਠਾ, ਹਰੇਕ ਦੇ ਕਰਮਾਂ ਦੀ ਵਾਚਨਾ ਕਰ ਰਿਹਾ, ਹਰੇਕ ਦੇ ਕਰਮਾਂ ਦਾ ਲੇਖਾ ਜੋਖਾ ਹੋ ਰਿਹਾ ਹੈ। ਇਹ ਉਹ ਕੁਦਰਤੀ ਨਿਯਮ ਜੋ ਧਰਮ ਦਾ ਰਾਜ ਹੈ, ਉਹ ਵੀ ਤੇਰੇ ਦਰ ਤੇ ਹੀ ਖੜ੍ਹਾ ਹੈ। ਇਹ ਜਿਹੜਾ ਇਸ ਨਿਯਮ ਦੀ ਪਾਲਣਾ ਕਰ ਰਿਹਾ ਬਈ ਜੀਵਾਂ ਦੇ ਕਰਮਾਂ ਦਾ ਲੇਖਾ ਜੋਖਾ ਧਰਮਰਾਜ ਦੀ ਤਰ੍ਹਾਂ ਕਰੀ ਜਾ ਰਿਹਾ ਹੈ। ਗਾਵੇ ਚਿਤ ਗੁਪਤ ਲਿਖ ਜਾਣਨ। ਚਿੱਤਰ ਗੁਪਤ ਜੋ ਲੋਕਾਂ ਦੇ ਕਰਮ ਲਿਖਣੇ ਜਾਣਦੇ ਨੇ, ਅਨੁਮਤੀ ਅਨੁਸਾਰ ਤਾਂ ਚਿੱਤਰ ਗੁਪਤ ਨੇ, ਤੇ ਗੁਰਮਤਿ ਅਨੁਸਾਰ ਬੰਦਾ ਆਪਣੇ ਚਿੱਤਰ ਆਪ ਹੀ ਲਿਖਦਾ ਹੈ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਬਈ ਕਾਲੇ ਲੇਖ ਨਾ ਲਿਖ, ਆਪੇ ਆਪਣੇ ਕਾਲੇ ਲੇਖ ਨਾ ਲਿਖ। ਇੱਥੇ ਚਿੱਤਰ ਗੁਪਤ ਬੰਦੇ ਦਾ ਆਪਣਾ ਮਨ ਹਿਰਦਾ ਹੀ ਹੈ, ਜਿਹੜਾ ਆਪ ਹੀ ਆਪਣੇ ਅੰਦਰ ਖਿਆਲ ਪੈਦਾ ਕਰਕੇ, ਵਿਚਾਰ ਪੈਦਾ ਕਰਕੇ, ਉਹਨਾਂ ਨੂੰ ਆਪਣਾ ਸੁਭਾਅ, ਸੰਸਕਾਰ, ਆਦਤਾਂ ਬਣਾ ਕੇ ਆਪਣੇ ਲੇਖ ਲਿਖੀ ਜਾ ਰਿਹਾ ਹੈ। ਤੇ ਉਹ ਪ੍ਰਭੂ ਦਾ ਨਿਯਮ ਹੀ ਐਸਾ ਹੈ, ਹੁਕਮ ਹੀ ਐਸਾ ਹੈ ਕਿ ਇਨਸਾਨ ਦੇ ਅੰਦਰ ਹੀ ਉਹ ਕਲਮ ਚੱਲ ਰਹੀ ਹੈ, ਅੰਦਰ ਹੀ ਚਿੱਤ ਲਿਖਾਰੀ ਬਣਿਆ ਪਿਆ ਹੈ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਭੇ, ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤੋ ਗੁਣ ਨਾਹੀ ਅੰਤ ਖਰੇ। ਕਿਸ ਤਰ੍ਹਾਂ ਸਾਡਾ ਮਨ ਚਿੱਤ ਹੀ ਅੰਦਰ ਇੱਕ ਸ਼ਹੀ ਦਵਾਤ ਦਾ ਕੰਮ ਕਰਦਾ ਹੈ ਔਰ ਕਾਗਜ਼ ਦਾ ਕੰਮ ਸਾਡੀ ਕਰਨੀ ਕਰਦੀ ਹੈ ਤੇ ਅੰਦਰ ਹੀ ਲੇਖ ਲਿਖੇ ਜਾ ਰਹੇ ਨੇ। ਗਾਵੇ ਚਿੱਤ ਗੁਪਤ ਲਿਖ ਜਾਣਨ, ਇਹ ਗੁਪਤ ਚਿੱਤਰ ਜਿਹੜੇ ਲਿਖਣਾ ਜਾਣਦੇ ਨੇ, ਸਾਡੇ ਕਰਮਾਂ ਨੂੰ, ਇਹ ਸੰਸਕਾਰਾਂ ਨੂੰ ਉਕਰਨਾ ਜਾਣਦੇ ਨੇ, ਉਹ ਵੀ ਤੇਰੇ ਹੀ ਅਧੀਨ ਹਨ, ਤੇਰੇ ਹੀ ਗੁਣ ਗਾਉਂਦੇ ਨੇ। ਲਿਖ ਲਿਖ ਧਰਮ ਵਿਚਾਰੇ। ਤੇ ਇਹ ਉਹ ਰੱਬੀ ਨਿਯਮ, ਉਹ ਧਰਮ ਜੋ ਹੈ, ਉਹ ਮਾਨੋ ਸਾਡੇ ਕਰਮਾਂ ਦੇ ਲੇਖ ਸਾਡੇ ਅੰਦਰ ਲਿਖ ਲਿਖ ਕੇ ਵਿਚਾਰ ਨਾਲ ਲਿਖਦਾ ਹੈ। ਐਸਾ ਨਹੀਂ ਕਿ ਬੰਦਾ ਪਾਪੀ ਪੁੰਨੀ ਆਖਰ ਨਾਹਿ, ਕਰ ਕਰ ਕਰਨਾ ਲਿਖ ਲੈ ਜਾਉ। ਜੈਸੇ ਜੈਸੇ ਕਰਮ ਬੰਦੇ ਕੋਲ ਹੋਈ ਜਾਂਦੇ ਨੇ, ਵੈਸੇ ਹੀ ਵੈਸੇ ਲੇਖ ਅੰਦਰੋਂ ਅੰਦਰੀ ਲਿਖੇ ਜਾ ਰਹੇ ਨੇ। ਉਹ ਚਿੱਤਰ ਗੁਪਤ, ਅੰਦਰ ਗੁਪਤ ਚਿੱਤਰ ਉਕਰੇ ਜਾ ਰਹੇ ਨੇ, ਵੈਸਾ ਸੁਭਾਅ ਸੰਸਕਾਰ ਬਣਦੇ ਜਾ ਰਹੇ ਨੇ। ਗਾਵੇ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਜਿਹੜੇ ਈਸ਼ਰ ਬ੍ਰਹਮਾ ਆਦਿ ਦੇਵੀ ਮੰਨੇ ਜਾਂਦੇ ਨੇ, ਇਹ ਵੀ ਤੇਰੇ ਸਵਾਰੇ ਹੋਏ, ਤੇਰੇ ਹੀ ਬਣਾਏ ਹੋਏ ਨੇ, ਤੇ ਇਹ ਵੀ ਤੇਰੇ ਹੀ ਗੁਣ ਗਾਉਂਦੇ ਨੇ। ਅਸੀਂ ਦੇਖਦੇ ਹਾਂ ਇਹਨਾਂ ਦੇਵੀ ਦੇਵਤਿਆਂ ਨੂੰ ਵੀ ਸਮਾਧੀ ਲਾਈ ਹੋਈ ਦਿਸਦੀ ਇਹਨਾਂ ਦੀ। ਭਾਈ, ਜੇ ਇਹ ਪ੍ਰਭੂ ਹੁੰਦੇ, ਇਹਨਾਂ ਨੂੰ ਤਾਂ ਕਿਸੇ ਦਾ ਨਾਮ ਜਪਣ ਦੀ ਲੋੜ ਨਹੀਂ ਸੀ ਪੈਣੀ, ਪਰ ਇਹਨਾਂ ਤੋਂ ਉੱਪਰ ਉਹ ਅਕਾਲ ਪੁਰਖ ਵਾਹਿਗੁਰੂ ਹੈ, ਜਿਹਦੇ ਗੁਣ ਇਹ ਵੀ ਗਾਉਂਦੇ ਨੇ। ਗਾਵੇ ਈਸ਼ਰ ਸ਼ਿਵ ਜੀ ਬ੍ਰਹਮਾ ਦੇਵੀ, ਬ੍ਰਹਮਾ ਅਤੇ ਦੇਵੀਆਂ, ਸ਼ਿਵ ਜੀ ਆਦਿ, ਇਹ ਵੀ ਸਾਰੇ ਪ੍ਰਭੂ ਤੇਰੇ ਸਵਾਰੇ ਹੋਏ, ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਇੰਦ ਇੰਦਾਸਨ ਬੈਠੇ ਦੇਵਤੇ ਅੰਦਰ ਨਾਲੇ। ਤੇ ਇੰਦਰ ਜੋ ਦੇਵਤਿਆਂ ਦਾ ਰਾਜਾ ਮੰਨਿਆ ਗਿਆ, ਇਹ ਵੀ ਆਪਣੇ ਅਧੀਨ ਉਹਨਾਂ ਰਾਜਿਆਂ ਸਮੇਤ ਤੇਰੇ ਗੁਣ ਗਾ ਰਿਹਾ, ਆਪਣੇ ਦਰ ਤੇ ਬੈਠਾ ਹੋਇਆ। ਭਾਵ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਸਾਰੀ ਕਾਇਨਾਤ ਉਹਦੇ ਹੁਕਮ ਵਿੱਚ ਬੱਝੀ ਹੋਈ, ਉਹਦੀ ਗੱਲ ਭਾਈ ਕਾਰ ਕਰ ਰਹੀ ਹੈ, ਸੇਵਾ ਕਰ ਰਹੀ ਹੈ, ਹੁਕਮ ਮੰਨ ਰਹੀ ਹੈ, ਉਹਦੇ ਗੁਣ ਗਾ ਰਹੀ ਹੈ। ਗਾਵੇ ਸਿੱਧ ਸਮਾਧੀ ਅੰਦਰ, ਤੇ ਪੁੱਗੇ ਹੋਏ ਜੋਗੀ, ਕਰਾਮਾਤੀ ਜੋਗੀ, ਉਹ ਵੀ ਤੇਰੇ ਸਮਾਧੀਆਂ ਲਗਾ ਕੇ ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਸਿੱਧ ਸਮਾਧੀ ਅੰਦਰ, ਸਮਾਧੀਆਂ ਅੰਦਰ ਸੁਰਤੀ ਲਗਾ ਕੇ ਉਹ ਵੀ ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਸਾਧ ਵਿਚਾਰੇ, ਤੇ ਹੋਰ ਸਾਧ ਸੰਤ ਕਿਤਨੇ ਨੇ ਜਿਹੜੇ ਤੇਰੇ ਗੁਣ ਗਾ ਰਹੇ ਨੇ। ਗਾਵਣ ਜਤੀ ਸਤੀ ਸੰਤੋਖੀ, ਜਤੀ ਅਤੇ ਦਾਨੀ ਸੁਭਾਅ ਵਾਲੇ ਸੰਤੋਖੀ ਲੋਕ, ਉਹ ਵੀ ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਵੀਰ ਕਰਾਰੇ, ਬੜੇ ਬੜੇ ਬਹਾਦਰ ਯੋਧੇ ਵੀਰ ਕਰਾਰੇ, ਯਾਨੀ ਬੜੇ ਤਕੜੇ ਯੋਧੇ ਜਿਹੜੇ ਨੇ, ਉਹ ਵੀ ਤੇਰੇ ਹੀ ਗੁਣ ਗਾਉਂਦੇ ਨੇ। ਭਾਵ ਉਹਨਾਂ ਵਿੱਚ ਜੋ ਬਲ ਹੈ, ਜੋ ਆਪਣੇ ਬਲ ਦਾ ਉਹ ਪ੍ਰਕਾਸ਼ ਕਰਦੇ ਨੇ, ਇਹ ਤੇਰਾ ਹੀ ਬਖਸ਼ਿਆ ਹੋਇਆ ਬਲ ਹੈ। ਮਾਨੋ ਤੇਰਾ ਹੀ ਜ਼ਹੂਰ ਉਹ ਸੰਸਾਰ ਦੇ ਸਾਹਮਣੇ ਰੱਖ ਰਹੇ ਨੇ, ਆਪਣੀ ਤਾਕਤ ਦਾ ਪ੍ਰਗਟਾਵਾ ਕਰਕੇ ਤੇਰੇ ਹੀ ਗੁਣ ਗਾ ਰਹੇ ਨੇ। ਗਾਵਣ ਪੰਡਿਤ ਪੜਨ ਰਖੀਸਵਰ, ਬੜੇ ਬੜੇ ਰਿਖੀ ਲੋਕ, ਰਿਸ਼ੀ ਲੋਕ ਅਤੇ ਪੰਡਿਤ, ਪੜ੍ਹੇ ਲਿਖੇ ਵਿਦਵਾਨ, ਉਹ ਵੀ ਤੇਰੇ ਹੀ ਗੁਣ ਗਾਉਂਦੇ ਨੇ, ਤੇਰੀ ਸਿਫਤ ਸਲਾਹ ਕਰਦੇ ਨੇ। ਜੁਗ ਜੁਗ ਵੇਦਾਂ ਨਾਲੇ, ਵੇਦਾਂ ਦੇ ਨਾਲ, ਸਨਾਤਨ ਮਤ ਦੇ ਚਾਰ ਵੇਦ, ਇਹ ਜਿਹੜੇ ਪੰਡਿਤ ਲੋਕ ਨੇ, ਉਹਨਾਂ ਵੇਦਾਂ ਦੀ ਵਿਚਾਰ ਕਰਕੇ ਉਹਦੇ ਵਿੱਚ ਵੀ ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਮੋਹਨੀਆਂ ਮਨਮੋਹਨ ਸੁਰਗਾਂ ਮੱਛ ਪਿਆਲੇ। ਸੁਰਗਾਂ ਵਿੱਚ ਤੇ ਮਾਤ ਲੋਕ ਵਿੱਚ ਤੇ ਪਤਾਲ ਲੋਕ ਵਿੱਚ ਬੜੇ ਮਨ ਨੂੰ ਮੋਹ ਲੈਣ ਵਾਲੀਆਂ ਸੁੰਦਰੀਆਂ, ਇਹ ਵੀ ਤੇਰੇ ਹੀ ਗੁਣ ਗਾਉਂਦੀਆਂ ਨੇ। ਉਹ ਸੁੰਦਰਤਾ ਵੀ ਤੇਰੀ ਹੀ ਸੁੰਦਰਤਾ ਦਾ ਪ੍ਰਗਟਾਵਾ ਕਰਦੀਆਂ ਨੇ, ਤੇਰੇ ਹੀ ਗੁਣ ਗਾਉਂਦੀਆਂ ਨੇ। ਗਾਵਣ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਤੋ ਰਤਨ ਭਾਵ ਉਹ ਕੀਮਤੀ ਵਸਤੂਆਂ ਜਿਨ੍ਹਾਂ ਦੀ ਕੀਮਤ ਹੈ, ਉਹ ਤੇਰੇ ਕਰਕੇ ਹੈ। ਤੂੰ ਹੀ ਉਹਨਾਂ ਵਿੱਚ ਕੋਈ ਗੁਣ ਪੈਦਾ ਕੀਤੇ ਨੇ, ਜਿਹੜੇ ਇਹ ਰਤਨ, ਸੋਨਾ, ਚਾਂਦੀ ਆਦਿ, ਉਹਨਾਂ ਗੁਣਾਂ ਕਰਕੇ ਇਹ ਵੀ ਕਦਰ ਕਰਵਾਉਂਦੇ ਨੇ। ਪਰ ਇਹ ਅਸਲ ਵਿੱਚ ਇਹਨਾਂ ਵਿੱਚ ਜਿਹੜੀਆਂ ਸਿਫਤਾਂ ਨੇ, ਜਿਹੜੇ ਗੁਣ ਨੇ, ਉਹ ਅਸਲ ਵਿੱਚ ਤੇਰੇ ਹੀ ਬਖਸ਼ੇ ਹੋਏ ਗੁਣ ਨੇ। ਇਹ ਮਾਨੋ ਤੇਰੇ ਹੀ ਗੁਣਾਂ ਦਾ ਉਹ ਪ੍ਰਗਟਾਵਾ ਕਰਦੇ ਨੇ। ਉਹਨਾਂ ਕਾਰਨ, ਤੇਰੇ ਕਾਰਨ ਹੀ ਉਹਨਾਂ ਦਾ ਮੁੱਲ ਹੈ। ਤੋ ਇਹ ਵੀ ਤੇਰੇ ਹੀ ਗੁਣ ਗਾਉਂਦੇ ਨੇ। 68 ਤੀਰਥ ਨਾਲੇ, 8 ਤੇ 60, 68 ਤੀਰਥ, ਇਹ ਵੀ ਤੇਰੇ ਗੁਣ, 68 ਤੀਰਥਾਂ ਤੇ ਬੈਠੇ ਜੀਵ ਵੀ ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਜੋਧ ਮਹਾਬਲ ਸੂਰਾ, ਗਾਵੇ ਖਾਣੀ ਚਾਰੇ। ਬੜੇ ਬੜੇ ਯੋਧੇ, ਮਹਾਬਲੀ ਸੂਰਮੇ, ਇਹ ਵੀ ਤੇਰੇ ਹੀ ਗੁਣ ਗਾਉਂਦੇ ਨੇ। ਤੁਸੀਂ ਦੇਖ ਲਓ, ਕੋਈ ਵੱਡੇ ਤੋਂ ਵੱਡਾ ਯੋਧਾ ਹੋਏਗਾ ਨਾ, ਉਹ ਵੀ ਜਦੋਂ ਕਿਸੇ ਮੈਦਾਨ ਵਿੱਚ ਕੁੱਦਦਾ ਹੈ ਤੇ ਆਪਣੇ ਇਸ਼ਟ ਨੂੰ ਯਾਦ ਕਰਦਾ ਹੈ, ਆਪਣੇ ਮਾਲਕ ਨੂੰ ਯਾਦ ਕਰਦਾ ਹੈ। ਗਾਵੇ ਖਾਣੀ ਚਾਰੇ, ਚਾਰੇ ਖਾਣੀਆਂ, ਅੰਡਜ, ਜੇਰਜ, ਸੇਤਜ, ਉਤਭੁਜ, ਜੋ ਅਨਮਤ ਅਨੁਸਾਰ ਖਾਣੀਆਂ ਮੰਨੀਆਂ ਗਈਆਂ, ਇਹ ਵੀ ਤੇਰੇ ਹੀ ਗੁਣ ਗਾਉਂਦੇ ਨੇ। ਗਾਵੇ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਬੜੇ ਬੜੇ ਖੰਡ ਮੰਡਲ, ਬ੍ਰਹਮੰਡ, ਗ੍ਰਹਿ ਆਦਿ ਜੋ ਤੂੰ ਬਣਾ ਕੇ ਆਪਣੀ ਤਾਕਤ ਨਾਲ ਧਾਰਨ ਕਰਕੇ ਰੱਖੇ ਹੋਏ ਨੇ, ਤੂੰ ਜਿਵੇਂ ਤੂੰ ਚਾਹੁੰਦਾ ਹੈ, ਇਵੇਂ ਉਹ ਇਸ ਸਾਰੇ ਮਾਹੌਲ ਦੇ ਵਿੱਚ, ਇਸ ਸਾਰੇ ਪੁਲਾੜ ਦੇ ਵਿੱਚ ਘੁੰਮ ਰਹੇ ਨੇ, ਆਪਣੀ ਡਿਊਟੀ ਦੇ ਰਹੇ ਨੇ ਜੋ ਤੂੰ ਉਹਨਾਂ ਦੀ ਲਾਈ ਹੈ। ਤੋ ਮਾਨੋ ਇਹ ਵੀ ਤੇਰੇ ਹੀ ਗੁਣ ਗਾ ਰਹੇ ਨੇ। ਗਾਵੇ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਤੇਰੇ ਧਾਰੇ। ਖੰਡ ਮੰਡਲ ਵਰਭੰਡ, ਬੜੇ ਬੜੇ ਗ੍ਰਹਿ, ਇਹ ਵੀ ਤੇਰੇ ਹੀ ਗੁਣ ਗਾਉਂਦੇ ਨੇ ਜਿਹੜੇ ਤੂੰ ਧਾਰਨ ਕਰਕੇ ਰੱਖੇ ਨੇ। ਸੇਈ ਤੁਧਨੁ ਗਾਵੇ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਪਰ ਅਸਲ ਵਿੱਚ ਸੇਈ ਤੁਧਨੁ ਗਾਵੇ, ਉਹੀ ਤੈਨੂੰ ਗਾਉਂਦੇ ਨੇ ਜੋ ਤੁਧ ਭਾਵਨ, ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਜਿਨ੍ਹਾਂ ਕੋਲੋਂ ਤੂੰ ਆਪਣੀ ਸਿਫਤ ਸਲਾਹ ਕਰਾਉਂਦਾ ਹੈ, ਜਿਨ੍ਹਾਂ ਨੂੰ ਇਸ ਕਾਰੇ ਲਾਉਂਦਾ ਹੈ, ਉਹੀ ਤੇਰੇ ਗੁਣ ਗਾਉਂਦੇ ਨੇ। ਰਤੇ ਤੇਰੇ ਭਗਤ ਰਸਾਲੇ, ਉਹ ਭਗਤ ਜਿਹੜੇ ਤੇਰੇ ਨਾਮ ਦੇ ਰਸ ਵਿੱਚ ਰਸੇ ਹੋਏ ਨੇ, ਰੰਗੇ ਹੋਏ ਨੇ, ਉਹ ਅਸਲੀ ਤੇਰੇ ਗੁਣ ਗਾਉਂਦੇ ਨੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ। ਪ੍ਰਭੂ, ਤੂੰ ਇਤਨਾ ਬੇਅੰਤ ਹੈ ਕਿ ਹੋਰ ਕਿਤਨੀ ਦੁਨੀਆ, ਕਿਤਨੀ ਲੁਕਾਈ, ਕਿਤਨੇ ਜੀਵ ਜੰਤ ਤੇਰੇ ਗੁਣ ਗਾਉਂਦੇ ਨੇ, ਸੇ ਮੈਂ ਚਿਤ ਨ ਆਵਨ। ਉਹ ਮੇਰੇ ਚਿੱਤ ਵਿੱਚ ਨਹੀਂ ਆਉਂਦੇ, ਮੇਰੇ ਮਨ ਬੁੱਧੀ ਵਿੱਚ ਨਹੀਂ ਆਉਂਦੇ, ਵੀ ਮੈਂ ਗਿਣ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਕਿ ਕਿਤਨੇ ਜੀਵ ਜੰਤ, ਕਿਤਨੇ ਪਦਾਰਥ, ਕਿਤਨੇ ਗ੍ਰਹਿ ਆਦਿ ਤੇਰੇ ਹੀ ਗੁਣ ਗਾ ਰਹੇ ਨੇ।
ਨਾਨਕ ਕਿਆ ਵਿਚਾਰੇ, ਨਾਨਕ ਉਹਨਾਂ ਦੀ ਕੀ ਵਿਚਾਰ ਕਰੇ? ਨਹੀਂ ਕਰ ਸਕਦਾ, ਸਾਰੀ ਵਿਚਾਰ ਨਹੀਂ ਹੋ ਸਕਦੀ ਕਿ ਕਿਤਨੀਆਂ ਚੀਜ਼ਾਂ ਨੇ, ਕਿਤਨੇ ਜੀਵ ਜੰਤ ਨੇ ਜਿਹੜੇ ਤੇਰੇ ਗੁਣ ਗਾਉਂਦੇ ਨੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਇਹਦੇ ਦੇਖ ਲਓ, ਇਹਦੇ ਵਿੱਚ ਸਪੇਸਾਂ ਛੱਡੀਆਂ ਹੋਈਆਂ ਨੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਜਿਹੜੇ ਗੁਟਕੇ ਛਪੇ ਨੇ, ਵੀ ਕਿਸ ਤਰ੍ਹਾਂ ਇੱਥੇ ਕਿੱਥੇ ਕਿੱਥੇ ਰੁਕਣਾ। ਸੋਈ ਸੋਈ ਸਦਾ ਸੱਚ, ਉਹੀ ਉਹੀ ਪ੍ਰਮਾਤਮਾ ਸਦਾ ਵਾਸਤੇ ਕਾਇਮ ਰਹਿਣ ਵਾਲਾ ਸਦਾ ਸੱਚ ਹੈ। ਸਾਹਿਬ ਸਾਚਾ, ਉਹੀ ਸੱਚਾ ਮਾਲਕ ਹੈ। ਸਾਚੀ ਨਾਈ, ਉਹਦਾ ਨਾਮਣਾ, ਉਹਦੀ ਵਡਿਆਈ ਵੀ ਬੜੀ ਸੱਚੀ ਹੈ। ਹੈ ਭੀ ਹੋਸੀ ਜਾਇ ਨਾ ਜਾਸੀ, ਉਹ ਅੱਜ ਵੀ ਹੈ, ਅਗਾਂਹ ਵੀ ਹੋਏਗਾ ਤੇ ਜਾਇ ਨਾ ਜਾਸੀ, ਭਾਵ ਕਦੇ ਉਹ ਮਰਦਾ ਜੰਮਦਾ ਨਹੀਂ, ਉਸਨੇ ਕਦੇ ਜਾਣਾ ਨਹੀਂ ਕਿਤੇ, ਸਦਾ ਵਾਸਤੇ ਉਹ ਟਿਕੇ ਰਹਿਣਾ ਹੈ, ਉਹਦੀ ਹਸਤੀ ਹਮੇਸ਼ਾ ਵਾਸਤੇ ਕਾਇਮ ਰਹਿਣੀ ਹੈ। ਰਚਨਾ ਜਿਨ ਰਚਾਈ, ਜਿਸ ਨੇ ਇਹ ਸਾਰੀ ਸੰਸਾਰ ਦੀ ਰਚਨਾ ਰਚਾਈ ਹੋਈ ਹੈ, ਰਚੀ ਹੋਈ ਹੈ, ਉਹ ਕਦੇ ਮਰਦਾ ਮੁੱਕਦਾ ਨਹੀਂ, ਉਹਦੀ ਹਸਤੀ ਸਦਾ ਵਾਸਤੇ ਕਾਇਮ ਦਾਇਮ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਈਆਂ ਰੰਗਾਂ ਦੀ, ਕਈਆਂ ਕਿਸਮਾਂ ਦੀ, ਭਾਂਤ ਮਾਅਨੇ ਕਿਸਮਾਂ ਦੀ, ਕਰ ਕਰ ਜਿਨਸੀ ਮਾਇਆ, ਜਿਸ ਨੇ ਇਹ ਮਾਇਆ ਜਿਹੜੀ ਜਿਨਸੀ ਹੈ, ਭਾਵ ਜਣੀ ਹੈ, ਪੈਦਾ ਕੀਤੀ ਹੈ। ਜਿਨ ਉਪਾਈ, ਜਿਸ ਨੇ ਇਹ ਉਪਾਈ ਹੈ। ਤੋ ਇਹ ਅਨੇਕ ਭਾਂਤਾਂ ਦੀ ਮਾਇਆ ਰੂਪ ਇਹ ਸ੍ਰਿਸ਼ਟੀ ਜਿਹੜੀ ਹੈ ਪੈਦਾ ਕੀਤੀ ਹੈ। ਦਿਸਦਾ ਸਾਰਾ ਸੰਸਾਰ ਮਾਇਆ ਰੂਪ ਹੀ ਹੈ ਉਸ ਦੀ। ਕਰ ਕਰ ਵੇਖੈ ਕੀਤਾ ਆਪਣਾ, ਤੇ ਇਤਨਾ ਜਗਤ ਪੈਦਾ ਕਰਕੇ ਇਸ ਸਾਰੇ ਦੀ ਵੇਖਣਾ ਤੋਂ ਭਾਵ ਹੈ ਸੰਭਾਲ ਕਰਨੀ, ਦੇਖਭਾਲ ਕਰਨੀ। ਸਾਰੇ ਦੀ ਸੰਭਾਲ ਵੀ ਉਹ ਆਪ ਹੀ ਕਰਦਾ ਹੈ, ਆਪਣੇ ਕੀਤੇ ਦੀ ਆਪ ਸੰਭਾਲ ਕਰਦਾ ਹੈ, ਕੀਤਾ ਆਪਣਾ। ਜਿਵ ਤਿਸ ਦੀ ਵਡਿਆਈ, ਜਿਸ ਤਰ੍ਹਾਂ ਉਹਦੀ ਵਡਿਆਈ ਹੁੰਦੀ, ਜਿਸ ਤਰ੍ਹਾਂ ਉਹ ਚਾਹੁੰਦਾ ਹੈ, ਉਸ ਤਰ੍ਹਾਂ ਇਹਨਾਂ ਜੀਵਾਂ ਦੀ ਪਾਲਣਾ, ਰਕਸ਼ਾ, ਪੈਦਾਇਸ਼, ਮੌਤ, ਸਭ ਕੁਝ ਉਸ ਦੇ ਹੱਥ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਉਸ ਨੂੰ ਹੁਕਮ ਨਹੀਂ ਕੀਤਾ ਜਾ ਸਕਦਾ ਵੀ ਇੰਜ ਨਾ ਕਰ, ਇੰਜ ਕਰ। ਉਹ ਜਿਸ ਤਰ੍ਹਾਂ ਉਸ ਨੂੰ ਭਾਉਂਦਾ ਹੈ, ਸੋਈ ਕਰਸੀ, ਉਹੀ ਉਹ ਕਰਦਾ ਹੈ। ਹੁਕਮ ਨਾ ਕਰਨਾ ਜਾਈ, ਉਸ ਨੂੰ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ। ਸੰਸਾਰ ਦੀ ਕੋਈ ਹਸਤੀ ਉਸ ਦੇ ਕੰਮਾਂ ਵਿੱਚ ਦਖਲ ਨਹੀਂ ਦੇ ਸਕਦੀ। ਸੋ ਪਾਤਸ਼ਾਹ ਸ਼ਾਹਾਂ ਪਾਤਸ਼ਾਹ, ਉਹ ਬੜੇ ਬੜੇ ਸ਼ਾਹਾਂ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ, ਸਾਰੀ ਦੁਨੀਆ ਦਾ ਰਾਜਾ ਹੈ। ਸੋ ਪਾਤਸ਼ਾਹ ਸ਼ਾਹਾਂ ਪਾਤਸ਼ਾਹ, ਬੜੇ ਬੜੇ ਸ਼ਾਹਾਂ ਦਾ ਵੀ ਪਾਤਸ਼ਾਹ ਹੈ। ਨਾਨਕ ਰਹਿਨ ਰਜ਼ਾਈ, ਹੇ ਨਾਨਕ, ਉਹਦੀ ਰਜ਼ਾ ਵਿੱਚ ਰਹਿ ਕੇ ਹੀ ਇਨਸਾਨ ਆਪਣੇ ਜੀਵਨ ਦਾ ਮਨੋਰਥ ਪੂਰਾ ਕਰਦਾ ਹੋਇਆ ਇਸ ਸੰਸਾਰ ਵਿੱਚ ਆਉਣ ਦਾ ਮਨੋਰਥ ਸਫਲ ਕਰ ਸਕਦਾ ਹੈ, ਜੇ ਉਹਦੀ ਰਜ਼ਾ ਵਿੱਚ ਤੁਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।